ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਵੀ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਗੈਸ ਅੱਜ ਬਲੱਡ ਲਾਈਨ, ਠੀਕ ਹੈ ਜੀ। ਤੁਹਾਨੂੰ ਵੇਖ ਕੇ ਹੀ ਪਤਾ ਲੱਗ ਗਿਆ ਹੋਣਾ ਮੇਰਾ ਭਰਾ ਕਿ ਅੱਜ ਵਾਲਾ ਜੋੜਾ ਕਿਸ ਬਰੀਡ ਦੇ ਵਿੱਚੋਂ ਆ ਮੇਰਾ ਭਰਾ। ਉਹ ਨਸਲ ਜਿਹਨੇ ਬਾਈ ਜੀ ਪੂਰੀ ਦੁਨੀਆ ਮਨਾਈ ਆ। ਚੈੱਕ ਕਰੋ, ਪਿਓਰ ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਡੱਬਿਆਂ ਦੀ ਜੋੜੀ ਤੁਹਾਡੇ ਵੀਰ ਨੇ ਤੁਹਾਡੇ ਲਈ ਅੱਜ ਚੈਨਲ ਦੇ ਉੱਤੇ ਮੇਰਾ ਭਰਾ ਪੇਸ਼ ਕਰ ਦਿੱਤੀ ਹੈ ਜੀ। ਔਰ ਬਾਈ ਜੀ ਜੋੜਾ ਕਾਹਦਾ ਤੁਹਾਨੂੰ ਪਤਾ ਹੀ ਆ ਬਾਈ ਜੀ, ਨਿਰੀ ਅੱਗ ਦੀ ਲਾਟ ਆ ਲਾਟ, ਠੀਕ ਆ ਜੀ। ਚੈੱਕ ਕਰੋ, ਮੈਂ ਕਹਿੰਦਾ ਬਾਈ ਜੀ ਇੱਡੀ ਟੌਪ ਕੁਆਲਿਟੀ ਦਾ ਜੋੜਾ ਨਾ, ਜਿਸ ਵੀ ਬੰਦੇ ਘਰੇ ਜਾਏਗਾ ਅਗਲੇ ਦੇ ਖੁੱਡੇ ਦੇ ਵਿੱਚ ਬੰਦੇ ਇਸ ਜੋੜੀ ਦਾ ਮੁੱਲ ਲਾ ਕੇ ਜਾਣਗੇ ਮੁੱਲ, ਠੀਕ ਹੈ ਨਾ, ਕਿ ਵੀਰ ਪੈਸੇ ਦੱਸ, ਸਾਨੂੰ ਜੋੜਾ ਚਾਹੀਦਾ ਚਾਹੀਦਾ ਇਹ। ਚੈੱਕ ਕਰੋ, ਉਹ ਬਾਕੀ ਅੱਗੇ ਬੰਦੇ ਦੀ ਕਿਸਮਤ, ਬੰਦਾ ਉਹ ਗਾਂਹ ਵੇਚੇ ਬਰੀਡ ਬਣਾਵੇ, ਉਹ ਅਗਲੇ ਦੀ ਇੱਛਾ ਜੀ, ਆਪਾਂ ਉਹਦੇ ਵਿੱਚ ਕੁਛ ਨਹੀਂ ਕਰ ਸਕਦੇ, ਠੀਕ ਆ ਜੀ। ਬਾਕੀ ਵੇਹਨੇ ਆ ਕਿਸ ਸੱਜਣ ਦੇ ਘਰ ਅੱਜ ਵਾਲਾ ਜੋੜਾ ਇਹ ਜਾਂਦਾ ਆ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਬਕਾਇਦਾ ਇਹਨਾਂ ਦਾ ਰੰਗ ਰੂਪ, ਪਰ ਪੱਲੇ, ਅੱਖਾਂ, ਹਿਸਟਰੀ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਜੋੜੇ ਬਾਰੇ ਦੱਸਦੇ ਆ। ਬਾਕੀ ਸੱਜਣੋ ਹਵਾ ਬਹੁਤ ਜ਼ਿਆਦਾ ਆ, ਹੋ ਸਕਦਾ ਤੁਹਾਨੂੰ ਆਵਾਜ਼ ਆਪਣੀ ਚੰਗੀ ਤਰ੍ਹਾਂ ਨਾ ਆਉਂਦੀ ਹੋਵੇ ਤੇ ਕਬੂਤਰ ਵੀ ਉਹਦੇ ਕਰਕੇ ਨਾ ਥੋੜ੍ਹਾ ਸਹਿਮੇ ਫਿਰਦੇ ਨੇ ਮੇਰਾ ਭਰਾ, ਕਿਉਂਕਿ ਯਾਰ ਢਾਂਗੀਆਂ ਢੂੰਗੀਆਂ ਲੱਗੀਆਂ, ਬਾਕੀ ਇੱਧਰ ਉੱਧਰ ਕੱਪੜੇ ਕੁੱਪੜੇ ਉੱਡੀ ਜਾਂਦੇ ਨੇ ਤਾਂ ਕਰਕੇ, ਠੀਕ ਆ ਜੀ। ਬੜੇ ਵੱਡਾ ਬਰੀਡਰ ਪੇਅਰ ਆ, ਲਾਲ ਡੱਬਾ ਕਬੂਤਰ ਸ਼ਾਹ ਅੱਖਾਂ ਨਾਲ ਬਾਈ ਜੀ, ਨੀਲੀ ਡੱਬੀ ਕਬੂਤਰੀ ਆ, ਠੀਕ ਆ ਜੀ। ਬਾਈ ਜੀ ਜਿਹੜੀ ਫੁੱਲ ਬਟਾ Full Guranted ਜੋੜਾ, ਆਂਡੇ ਬੱਚਿਆਂ ਦੀ ਆਪਣੀ ਗਰੰਟੀ ਆ, ਬੱਚੇ ਇਹਨਾਂ ਦੇ ਬਾਹਰਲੇ ਪਿੰਡੋਂ ਮੇਰਾ ਭਰਾ ਬਿਲਕੁਲ ਨਹੀਂ ਜਾਂਦੇ, ਠੀਕ ਹੈ ਨਾ। ਬਾਕੀ ਤੁਹਾਡੀ ਸਾਂਭ ਅੱਗੇ ਤੁਹਾਡੇ ਮੁਕੱਦਰ, ਜਿੰਨੀ ਸਾਂਭ ਕਰੋਗੇ ਉਹੋ ਜਿਹਾ ਰਿਜ਼ਲਟ ਤੁਹਾਨੂੰ ਮਿਲ ਜਾਏਗਾ ਮੇਰਾ ਵੀਰੋ, ਠੀਕ ਹੈ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਕਰਾਉਣਾ ਸ਼ੌਂਕ, ਤੇ ਵੀਡੀਓ ਵਿੱਚ ਤੁਸੀਂ ਬਣੇ ਰਹੋ। ਤੇ ਤੁਹਾਡਾ ਭਰਾ ਇਹ ਉਮੀਦ ਕਰਦਾ ਆ ਕਿ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ, ਠੀਕ ਹੈ ਜੀ। ਤਾਂ ਹਾਂਜੀ ਬਾਈ ਜੀ, ਆਹ ਆਪਣਾ ਕਬੂਤਰ ਮੇਰਾ ਵੀਰ। ਸਭ ਤੋਂ ਪਹਿਲਾਂ ਸੱਜਣੋ ਕਬੂਤਰ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ ਜੀ। ਦੇਖੋ ਮੇਰਾ ਭਰਾ ਕਿੱਡਾ ਸੋਹਣਾ ਰੱਬ ਨੇ ਇਸ ਕਬੂਤਰ ਨੂੰ ਰੰਗ ਰੂਪ ਦਿੱਤਾ ਜੀ, ਠੀਕ ਆ ਜੀ। ਲਾਲ ਡੱਬਾ, ਥੱਲੇ ਕਬੂਤਰ ਦੇ ਦਾੜ੍ਹੀ, ਉੱਤੋਂ ਬਾਈ ਜੀ ਚਿੱਟਾ ਗੁਲਾਬੀ ਨੋਕ, ਗੁਲਾਬੀ ਪਲਕਾਂ ਸੱਜਣੋ, ਜਮਾਂ ਲਾਲ ਸੁਰਖ ਪੈਰ, ਉੱਤੋਂ ਬਾਈ ਜੀ ਜਮਾਂ ਬੰਦ ਜੋੜਾਂ ਦਾ ਆਪਣਾ ਇਹ ਜਾਨਵਰ ਆ, ਪਿਓਰ ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਆ ਜੀ। ਆਪਣਾ ਡੱਬਾ ਕਬੂਤਰ ਇਹ ਚੈੱਕ ਕਰੋ ਮੇਰਾ ਵੀਰ, ਹੱਥ 'ਚ ਆ ਕੇ ਦੇਖੋ ਜੀ ਕਿੰਨਾ ਕਬੂਤਰ ਜ਼ੋਰ ਲਾਉਂਦਾ ਬਾਈ ਜੀ। ਬਾਡੀ ਸਟਰਕਚਰ ਚੈੱਕ ਕਰੋ ਜਾਨਵਰ ਆਪਣੇ ਦਾ, ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬੰਦ, ਜਮਾਂ ਲਾਲ ਡੱਬਾ ਬਾਈ ਜੀ, ਇਹ ਵਰਗਾ ਕਬੂਤਰ ਆ ਜੀ। ਤੇ ਆਹ ਸੱਜਣੋ ਖੜ ਜਾ ਉੱਤੇ, ਆ ਲਓ ਜੀ, ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਸ਼ਾਹ ਬਾਈ ਜੀ ਕਾਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ।
ਬਾਕੀ ਮੇਰਾ ਵੀਰ ਤੁਸੀਂ ਬਾਡੀ ਸਟਰਕਚਰ ਜਾਨਵਰ ਦਾ ਚੈੱਕ ਕਰੋ, ਰੰਗ ਰੂਪ, ਮੈਂ ਕਹਿੰਦਾ ਬਾਈ ਜੀ ਕਬੂਤਰ ਨੂੰ ਦੇਖ ਕੇ ਵੱਡੇ ਵੱਡਿਆਂ ਦੀ ਭੁੱਖ ਲੱਥਦੀ ਆ ਜੀ। ਚੈੱਕ ਕਰੋ ਜੀ ਕਿੱਡਾ ਸੋਹਣਾ ਰੰਗ ਰੂਪ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਜੀ, ਕੁਆਲਿਟੀ ਦੇਖੋ ਮੇਰਾ ਭਰਾ, ਠੀਕ ਹੈ ਜੀ। ਬਿਲਕੁਲ ਬਾਈ ਜੀ ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਬਾਈ ਜੀ ਵੱਡਾ ਬਰੀਡਰ ਕਬੂਤਰ ਆ ਜੀ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਆ ਜੀ, ਪੂੰਝ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਬਾਕੀ ਹਵਾ ਬਹੁਤ ਚੱਲਦੀ ਪਈ ਹੈ ਜੀ, ਜਿਵੇਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਜੀ, ਦੂਜੇ ਪਾਸਿਓਂ ਮੇਰਾ ਭਰਾ ਕੈਂਚੀ ਲੱਗਿਆ ਹੋਇਆ ਇਹ ਜਾਨਵਰ ਹੈ, ਠੀਕ ਹੈ। ਹੋ ਸਕਦਾ ਤੁਹਾਨੂੰ ਆਵਾਜ਼ ਦੇ ਵਿੱਚ ਥੋੜ੍ਹੀ ਜਿਹੀ ਮੰਨ ਕੇ ਚੱਲੋ ਪ੍ਰੋਬਲਮ ਆਵੇ, ਕਿਉਂਕਿ ਮੇਰਾ ਭਰਾ ਹਵਾ ਹਨੇਰ ਬਹੁਤ ਹੀ ਜ਼ਿਆਦਾ ਚੱਲ ਰਿਹਾ ਹੈ ਜੀ। ਚੈੱਕ ਕਰੋ ਮੇਰਾ ਵੀਰ ਕਬੂਤਰ ਆਪਣੇ ਨੂੰ ਦੇਖੋ ਜੀ, ਮੈਂ ਕਹਿੰਦਾ ਵੀਰੇ ਕਿਆ ਹੀ ਬਾਤ ਹੈ ਯਾਰ। ਤੁਹਾਨੂੰ ਪਤਾ ਮੇਰਾ ਭਰਾ ਇਹੋ ਜਿਹੇ ਲੋਕੀ ਕਬੂਤਰ ਵਿਖਾ ਕੇ ਤੇ ਰੇਟ ਅਸਮਾਨ ਨੂੰ ਹੱਥ ਲਾਉਣ ਵਾਲਾ ਮੰਗਦੇ ਨੇ, ਪਰ ਆਪਣੀ ਉਹ ਆਦਤ ਹੈ ਨਹੀਂ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਟੇਢੀ ਉਂਗਲ ਰੱਖਦਾ ਇੱਕ ਪਾਸਿਓਂ, ਕਰੋ ਚੈੱਕ। ਪਰ ਬਾਈ ਜੀ ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਜਾਨਵਰ, ਲਾਲ ਸੁਰਖ ਪੈਰ ਨੇ ਮੇਰਾ ਭਰਾ ਜਾਨਵਰ ਆਪਣੇ ਦਾ, ਠੀਕ ਹੈ ਜੀ। ਆ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ ਜੀ। ਸੋ ਆਓ ਸੱਜਣੋ ਹੁਣ ਮੈਂ ਤੁਹਾਨੂੰ ਇਹਦੀ ਨੀਲੀ ਡੱਬੀ ਸ਼ਾਹ ਅੱਖੀ ਕਬੂਤਰੀ ਦਾ ਕਰਾਉਣਾ ਸ਼ੌਂਕ, ਤੇ ਵੀਡੀਓ ਵਿੱਚ ਤੁਸੀਂ ਬਣੇ ਰਹੋ ਤੇ ਸੋਹਣਾ ਇੱਕ ਕਮੈਂਟ ਮੇਰਾ ਭਰਾ ਲਾਜ਼ਮੀ ਤੁਸੀਂ ਆਪਦਾ ਕਰਿਆ ਕਰੋ, ਠੀਕ ਹੈ। ਸਾਨੂੰ ਚੰਗਾ ਲੱਗਦਾ ਜਦੋਂ ਤੁਸੀਂ ਆਪਣੇ ਪਿਆਰੇ ਕਮੈਂਟ ਸਾਨੂੰ ਕਰਦੇ ਹੋ। ਤਾਂ ਹਾਂਜੀ ਬਾਈ ਜੀ, ਆਹ ਆਪਣੀ ਕਬੂਤਰੀ ਮੇਰਾ ਭਰਾ ਚੈੱਕ ਕਰੋ ਬਾਈ ਜੀ ਆਪਣੀ ਮਾਦੀ ਦੀ ਕੁਆਲਿਟੀ, ਠੀਕ ਹੈ ਜੀ। ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਨੀਲੀ ਡੱਬੀ ਬਾਈ ਜੀ, ਥੱਲੇ ਦਾੜੀ, ਕਬੂਤਰ ਆਪਣਾ ਲਾਲ ਡੱਬਾ ਨਾਲ ਬਾਈ ਜੀ ਨੀਲੀ ਡੱਬੀ ਕਬੂਤਰੀ। ਮੈਂ ਕਹਿੰਦਾ ਬੱਚੇ ਜਿੰਨੇ ਮਰਜ਼ੀ ਲਾ ਲਿਓ ਬਾਈ ਜੀ, ਬਹੁਤ ਮਿੱਠੇ ਬੱਚੇ, ਜਿੱਥੇ ਮਰਜ਼ੀ ਛੱਡ ਦਿਓ ਯਾਰ। ਕਾਕੇ ਵਾਲੇ ਕਬੂਤਰ ਬਾਈ ਦੇ ਇਹੋ ਜਿਹੀ ਬਰੀਡ ਆ, ਜਾਂਦੇ ਨੀਗੇ ਯਾਰ। ਸ਼ਕਲ ਅਕਲ ਠੀਕ ਆ ਜੀ, ਰੰਗ ਰੂਪ ਤੇ ਬਾਈ ਜੀ ਗੇਮ ਪਾਣੀ ਵੀ ਫੁੱਲ ਮੰਨਦੇ ਨੇ, ਤੇ ਬਾਈ ਜੀ ਸਿਆਣੇ ਬਹੁਤ ਆ ਯਾਰ ਕਬੂਤਰ, ਠੀਕ ਹੈ ਜੀ। ਤੇ ਸੋਹਣੇ ਵੀ ਬਹੁਤ ਆ ਜੀ, ਖੁੱਡੇ ਵਿੱਚ ਫਿਰਦੇ ਹਰ ਇੱਕ ਦਾ ਮਨ ਭਾਉਂਦੇ ਆ। ਚੈੱਕ ਕਰੋ ਮੇਰਾ ਭਰਾ ਆਪਣੀ ਮਾਦੀ ਨੂੰ, ਠੀਕ ਹੈ ਜੀ। ਨੀਲੀ ਡੱਬੀ ਸ਼ਾਹ ਅੱਖੀ ਮੇਰਾ ਭਰਾ, ਥੱਲੇ ਇਹਦੇ ਵੀ ਦਾੜੀ ਆ ਜੀ। ਚੈੱਕ ਕਰੋ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਕਰਨਾ ਤੁਸੀਂ ਅੱਜ ਨਹੀਂ ਭੁੱਲਣਾ ਕਿ ਅੱਜ ਵਾਲੀ ਵੱਡੀ ਜੋੜੀ ਮੇਰੇ ਸਾਰੇ ਸੱਜਣਾਂ ਨੂੰ ਇਹ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਬਾਕੀ ਜਿਹੜੇ ਸੱਜਣ ਦੇ ਘਰੋਂ ਜੋੜਾ ਇਹ ਆਇਆ ਵਿਆ, ਉਹ ਵੀ ਬਾਈ ਆਪਣੀ ਵੀਡੀਓ ਵੇਖਦਾ ਹੋਏਗਾ। ਚੈੱਕ ਕਰੋ ਮੇਰਾ ਵੀਰ ਆਪਣੀ ਇਸ ਮਾਦੀ ਨੂੰ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਲਓ ਮੇਰਾ ਭਰਾ ਆਹ ਪੱਲੇ ਦੀ ਮੇਰਾ ਵੀਰ ਤੁਸੀਂ ਚੈੱਕ ਕਰੋ ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਜੀ। ਜਿੰਨੀਆਂ ਕੰਨੀਆਂ ਇਸ ਬੰਨਿਓ ਚਿੱਟੀਆਂ ਨੇ, ਉਨੀਆਂ ਹੀ ਕੰਨੀਆਂ ਦੂਜੇ ਪੱਲੇ ਦੇ ਵਿੱਚ ਮਾਦੀ ਦੀਆਂ ਚਿੱਟੀਆਂ ਨੇ ਜੀ, ਠੀਕ ਹੈ ਜੀ। ਬਾਕੀ ਯਾਰ ਤੁਸੀਂ ਵੀ ਸ਼ਿਕਾਰੀ ਬੰਦੇ ਹੋ, ਠੀਕ ਹੈ ਜੀ, ਜਾਨਵਰ ਵੇਖ ਕੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਲਓ ਮੇਰਾ ਭਰਾ ਆਹ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਵੀਰ, ਅੰਗੂਠੇ ਐਂ ਲਾ ਕੇ ਨਹੀਂ ਵਿਖਾਈ ਦੀ, ਖੁੱਲੀ ਛੱਡ ਕੇ ਵਿਖਾਈ ਦੀ, ਜਦ ਕਿ ਹਵਾ ਚੱਲ ਰਹੀ ਹੈ ਪਰ ਤਾਂ ਵੀ ਪੂਛ ਮਾਦੀ ਦੀ ਬਿਲਕੁਲ ਬੰਦ ਆ ਜੀ, ਠੀਕ ਹੈ। ਤੇ ਬਾਈ ਜੀ ਜਮਾਂ ਪੂਛ ਤਾਂ ਹੀ ਕਰਨੀਆਂ, ਉਹ ਠਹਿਰ ਜਾਵੇ ਠਹਿਰ ਜਾ। ਲਓ ਜੀ ਆਹ ਸੱਜਣੋ ਨੈਕਸਟ ਪੱਲਾ, ਦੂਜੇ ਪਾਸੇ ਪੱਲੇ ਦੀ ਵੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਇਹਦੇ ਪੈਰ ਵਿਖਾਉਣਾ ਜੀ ਕਬੂਤਰੀ ਦੇ। ਲਓ ਜੀ, ਠੀਕ ਹੈ ਜੀ, ਪੇਟੀ ਕਬੂਤਰੀ ਦੀ ਚਿੱਟੀ, ਜਿਹੜਾ ਪੋਟਾ ਇਹਦਾ ਨੀਲਾ ਆ। ਬਾਕੀ ਆਹ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਆ ਮੇਰਾ ਭਰਾ, ਠੀਕ ਹੈ। ਲਓ ਜੀ, ਬਾਕੀ ਅੱਗਿਓਂ ਮੇਰਾ ਵੀਰ ਤੁਸੀਂ ਮਾਦੀ ਆਪਣੀ ਦਾ ਚੈੱਕ ਕਰ ਸਕਦੇ ਹੋ ਫਰੰਟ, ਠੀਕ ਹੈ ਜੀ। ਲਓ ਜੀ, ਆ ਤੁਸੀਂ ਮੁਕੰਮਲ ਵਜੂਦ ਆਪਣੀ ਮਾਦੀ ਦਾ ਮੇਰਾ ਭਰਾ ਚੈੱਕ ਕਰ ਲਓ, ਠੀਕ ਹੈ ਜੀ। ਆ ਲਓ ਜੀ, ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ ਸੱਜਣੋ। ਤੇ ਆ ਜਾਓ ਵੀ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਸੱਜਣੋ, ਜਿਹੜਾ ਜੋੜੇ ਦਾ ਪ੍ਰਾਈਸ ਆ ਮੈਂ ਵੀਡੀਓ ਵਿੱਚ ਦੱਸ ਦਿੰਦਾ ਜੀ, ਕਿਉਂਕਿ ਆਪਾਂ ਨੂੰ ਕੋਈ ਝੇਪ ਨਹੀਂ ਗੀ, ਕਿਉਂਕਿ ਜਿਹੜੇ ਸੱਜਣ ਦੇ ਘਰੋਂ ਜੋੜਾ ਆਇਆ ਵਾ ਉਹ ਵੀ ਬੰਦਾ ਆਪਣੀ ਵੀਡੀਓ ਵੇਖਦਾ ਹੀ ਆ ਜੀ, ਠੀਕ ਹੈ ਜੀ, ਕਿ ਕਿਸ ਰੇਟ ਦੇ ਵਿੱਚ ਜੋੜਾ ਇਹ ਮੈਂ ਲਿਆਂਦਾ ਆ ਤੇ ਗਾਂਹ ਮੈਂ ਕਿਸ ਰੇਟ ਦੇ ਵਿੱਚ ਇਹ ਜੋੜੇ ਨੂੰ ਸੇਲ ਕਰਨ ਲੱਗਾ ਆ, ਠੀਕ ਹੈ ਜੀ। ਵੀਰੇ ਜੋੜੇ ਦਾ ਜਿਹੜਾ ਪ੍ਰਾਈਸ ਆ ਮੇਰਾ ਵੀਰ ਉਹ 3000 ਆ ਜੀ, ਠੀਕ ਹੈ ਜੀ, ਕਿਉਂਕਿ ਮੇਰਾ ਭਰਾ ਮੇਰੀ ਆਪ ਦੀ ਖਰੀਦ ਉਨੀ ਆ, ਠੀਕ ਹੈ। ਜਸਟ ਆਪਾਂ ਆਪਣਾ ਮਾਰਜਨ ਰੱਖਿਆ ਆ, ਜਿਹੜੀ ਗੱਲ ਬਿਲਕੁਲ ਕਲੀਅਰ ਐ, ਇਸੇ ਕਰਕੇ ਮੇਰਾ ਭਰਾ ਆਪਾਂ ਓਪਨ ਵੀਡੀਓ ਦੇ ਵਿੱਚ ਆਹ ਗੱਲ ਕਹਿ ਰਹੇ ਆ ਜੀ, ਠੀਕ ਹੈ ਜੀ। ਕਿਉਂਕਿ ਮੇਰਾ ਵੀਰ ਆਪਾਂ ਪੈਸੇ ਲਿਆ ਕੇ ਚੀਜ਼ ਲਿਆਂਦੀ, ਇਹ ਤਾਂ ਹੈ ਨਹੀਂ ਆਪਾਂ ਜਸਟ ਕਿਸੇ ਤੋਂ ਬੱਚੇ ਕਢਾਉਣ ਨੂੰ ਲਿਆ ਕੇ ਇੱਥੇ ਸੇਲ ਵਾਲੀ ਵੀਡੀਓ ਲਾਈ ਜਾਂਦੇ ਆ, ਠੀਕ ਹੈ। ਸੋ ਜਿਹੜਾ ਕੋਈ ਭਰਾ ਇੱਛੁਕ ਹੋਵੇ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ ਮੇਰਾ ਭਰਾ। ਜੋ ਗੱਲ ਸੀਗੀ ਆਪਾਂ ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਿੱਤੀ ਹੈ, ਤਾਂ ਜੋ ਕੱਲ੍ਹ ਨੂੰ ਅਗਲਾ ਆਪਾਂ ਨੂੰ ਬਲੇਮ ਨਾ ਕਰ ਸਕੇ, ਠੀਕ ਹੈ। ਲਓ ਜੀ, ਆ ਤੁਸੀਂ ਦੁਬਾਰਾ ਤੋਂ ਮੇਰਾ ਵੀਰ ਜਾਨਵਰ ਆਪਣਿਆਂ ਦੀ ਕਰ ਸਕਦੇ ਹੋ ਮੇਰਾ ਵੀਰ ਮੁਕੰਮਲ ਤੌਰ ਤੇ ਸਟੈਂਡਿੰਗ ਪੋਜੀਸ਼ਨ ਚੈੱਕ। ਦੇਖੋ ਜੀ, ਮੈਂ ਕਹਿੰਦਾ ਬਾਈ ਜੀ ਅੱਜ ਵਾਲੀ ਜੋੜੀ ਬਹੁਤ ਹੀ ਜ਼ਿਆਦਾ ਯਾਰ ਪਰਸਨਲ ਤੌਰ ਤੇ ਮੈਨੂੰ ਬਹੁਤ ਸੋਹਣੇ ਲੱਗੇ ਜਾਨਵਰ। ਬਾਕੀ ਤੁਸੀਂ ਵੀ ਸਿਆਣੇ ਹੋ ਤੇ ਦੱਸਿਓ ਜ਼ਰੂਰ ਤੁਸੀਂ ਵੀਰੇ ਕਿ ਅੱਜ ਵਾਲੀ ਜੋੜੀ ਤੁਹਾਨੂੰ ਇਹ ਕਿੱਦਾਂ ਦੀ ਲੱਗੀ। ਚੈੱਕ ਕਰ ਲਓ ਜੀ ਬਾਈ ਜੀ, ਫੁੱਲ ਬਟਾ Full Guranted ਜੋੜੀ ਆ। ਬਾਕੀ ਯਾਰ ਅੱਗੇ ਤੁਹਾਡੀ ਕਿਸਮਤ ਆ ਮੇਰਾ ਭਰਾ, ਆਪਾਂ ਇਹਨਾਂ ਦੇ ਵਿੱਚ ਨਹੀਂ ਵੜੇ ਵੇ, ਠੀਕ ਆ ਜੀ। ਚੀਜ਼ ਤੁਹਾਡੇ ਸਾਹਮਣੇ ਆ, ਪਸੰਦ ਆ ਗਈ ਤੁਸੀਂ ਲਿਜਾ ਸਕਦੇ ਹੋ, ਨਹੀਂ ਤਾਂ ਮੇਰਾ ਭਰਾ ਤੁਸੀਂ ਵੀਡੀਓ ਵੇਖ ਕੇ ਜਾ ਸਕਦੇ ਹੋ ਜੀ, ਠੀਕ ਹੈ ਜੀ। ਆਪਣਾ ਕਿਸੇ ਵੀ ਭਰਾ ਨਾਲ ਕੋਈ ਗਿਲਾ ਸ਼ਿਕਵਾ ਜਾਂ ਕਿਸੇ ਨੂੰ ਆਪਾਂ ਗੱਲ ਲਾ ਕੇ ਨਹੀਂ ਕਹੀਦੀ ਮੇਰਾ ਵੀਰ, ਠੀਕ ਹੈ ਜੀ। ਚੀਜ਼ ਤੁਹਾਡੇ ਸਾਹਮਣੇ ਯਾਰ ਆਪਾਂ ਪੇਸ਼ ਕਰ ਦਈਦੀ ਆ, ਠੀਕ ਆ। ਬਕਾਇਦਾ ਜਿਹੜਾ ਆਪਣਾ ਪ੍ਰਾਈਸ ਹੁੰਦਾ ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਜੋੜੇ ਦਈਦੇ ਨੇ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਜੋੜੇ ਆਪਣੇ ਨੂੰ। ਬਾਕੀ ਸੱਜਣੋ ਬਿਲਕੁਲ ਫਿੱਟ ਫਾਟ ਜੋੜੀ ਆ, ਕੋਈ ਢਿੱਲੇ ਨਹੀਂ, ਕੋਈ ਮੱਠੇ ਨਹੀਂ ਜੀ, ਠੀਕ ਹੈ। ਤੇ ਬਾਈ ਜੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ, ਅੰਬਾਲਾ, ਪਾਣੀਪਤ, ਕਰਨਾਲ, ਸੋਨੀਪਤ, ਗੁੜਗਾਉਂ, ਠੀਕ ਹੈ ਜੀ। ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਸੋ ਕੋਈ ਵੀ ਮੇਰਾ ਵੀਰ ਇੱਥੋਂ ਦਾ ਹੋਵੇ, ਜਿਹਨੂੰ ਜੋੜੀ ਪਸੰਦ ਹੋਵੇ, ਭਰਾ ਆਪਣੇ ਨਾਲ ਕੰਟੈਕਟ ਕਰ ਸਕਦਾ, ਆਪਾਂ ਉਹਦੀ ਸਿਟੀ ਦੇ ਵਿੱਚ ਜੋੜਾ ਉਹਨੂੰ ਪਹੁੰਚਾ ਕੇ ਦਿਆਂਗੇ ਮੇਰਾ ਭਰਾ, ਠੀਕ ਹੈ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਆਵਾਂਗਾ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।